ਨਾਭਾ ਦੇ 8 ਪਿੰਡਾਂ 'ਚ ਧੜੇਬੰਦੀ ਖਤਮ। ਪਿੰਡ ਮਟੋਰੜਾ ਦੀ ਕੋਪਰੇਟਿਵ ਸੁਸਾਇਟੀ ਦੇ ਸਰਬਸੰਮਤੀ ਨਾਲ ਕੁਲਵਿੰਦਰ ਸਿੰਘ ਬਣੇ ਪ੍ਰਧਾਨ।
ਪਿੰਡਾਂ ਦੀ ਸੁਸਾਇਟੀ ਹੈ ਜੀ ਇਹ, ਸਰਬਸੰਮਤੀ ਨਾਲ ਅਸੀਂ 8 ਮੈਂਬਰ ਇਕੱਠੇ ਹਾਂ, ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ ਜੀ।
ਕੀ ਕੀ ਇੱਕ ਕਮੇਟੀ ਦੇ ਅਧੀਨ ਜਿਹੜੇ ਕੰਮ ਹੁੰਦੇ ਨੇ ਕਿਸਾਨ ਭਰਾਵਾਂ ਦੇ, ਕੀ ਕੀ ਹੁੰਦੇ ਨੇ, ਕੀ ਕੀ ਮੁਸ਼ਕਲਾਂ ਹੁੰਦੀਆਂ ਨੇ ਜਿਹੜੀ?
ਇਹਦੇ ਵਿੱਚ ਜੀ ਮੇਨ ਤਾਂ ਸਾਡਾ ਖਾਦ ਦਾ ਜਿਵੇਂ ਪ੍ਰੋਵਾਈਡ ਕਰਾਉਣੀ ਤੇ ਹੋਰ ਸਾਰੇ ਖੇਤੀਬਾੜੀ ਵਾਲੇ ਸੰਦ ਨੇ ਜੀ, ਉਹ ਪ੍ਰੋਵਾਈਡ ਕਰਾਉਣੇ ਜੀ। ਹਾਂਜੀ।
ਕੀ ਕੀ ਮੇਨ ਮੁਸ਼ਕਲ ਕਿਹੜੀ ਕਿਹੜੀ ਹੁੰਦੀ ਹੈ ਕਿਸਾਨਾਂ ਨੂੰ ਜਿਹੜੀ ਤੁਸੀਂ ਪਹਿਲ ਦੇ ਆਧਾਰ ਤੇ ਸੋਲਵ ਕਰੋਗੇ ਜ਼ਿਆਦਾਤਰ, ਜਿਸ ਤਰ੍ਹਾਂ ਹੁਣ ਝੋਨੇ ਦੀ?
ਜੀ, ਉਹਦੇ ਵਾਸਤੇ ਵੀ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਜੀ, ਕੁਝ ਇੱਕ ਦੋ ਮਸ਼ੀਨਾਂ ਅਸੀਂ ਨੇ ਚੇਂਜ ਕਰਕੇ ਹੋਰ ਲੈ ਕੇ ਆਵਾਂਗੇ ਜੀ। ਬਾਕੀ ਜਿਵੇਂ ਹੁਣ ਮੇਨ ਮੁੱਦਾ ਡੀਏਪੀ ਦਾ ਜੀ, ਹੁਣ ਸਭ ਤੋਂ ਪਹਿਲਾਂ ਤਾਂ ਅਸੀਂ ਉਹ ਤੋਂ ਹੀ ਵਿਚਾਰ ਕਰਾਂਗੇ ਵੀ ਸਾਰੇ ਕਿਸਾਨਾਂ ਨੂੰ ਡੀਏਪੀ ਮਿਲੇ ਜੀ। ਹਾਂਜੀ।
ਕਿੰਨਾ ਕੁ ਘਾਟ ਆ ਰਹੀ ਹੈ ਡੀਏਪੀ ਦੀ ਜਿਹੜੀ?
ਡੀਏਪੀ ਫਿਲਹਾਲ ਤਾਂ ਜੀ ਸਾਡੇ ਕੋਲ 700 ਬੈਗ ਆ ਜੀ। ਹਾਂਜੀ, 7-8 ਹਜ਼ਾਰ ਬੈਗ ਲੱਗ ਜਾਂਦਾ ਜੀ ਸਾਡੇ ਇੱਥੇ।
ਪਹਿਲ ਦੇ ਆਧਾਰ ਤੇ ਮੁਸ਼ਕਲਾਂ ਹੱਲ ਹੋਣਗੀਆਂ?
ਹਾਂਜੀ।
ਸਾਡੀ ਪ੍ਰਧਾਨ ਦੀ ਚੋਣ ਜੀ 8 ਮੈਂਬਰਾਂ ਨੇ ਆਪਣੀ ਸਹਿਮਤੀ ਨਾਲ ਕੀਤੀ ਹੈ ਜੀ। ਸਰਦਾਰ ਕੁਲਵਿੰਦਰ ਸਿੰਘ ਵਜੀਡੀ ਨੂੰ ਪ੍ਰਧਾਨ ਚੁਣਿਆ ਗਿਆ ਜੀ ਤੇ ਸਰਦਾਰ ਈਸਰ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਤੇ ਬਾਕੀ ਹੋਰ ਕਮੇਟੀ ਸਾਰੀ ਚੁਣੀ ਗਈ ਹੈ ਜੀ, ਤੇ ਇਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ।
ਕੀ ਕੀ ਮੇਨ
ਕੋਆਪਰੇਟਿਵ ਸੁਸਾਇਟੀ ਦੇ ਵਿੱਚ ਜੀ ਇੱਕ ਤਾਂ ਜਿਵੇਂ ਹੁਣ ਅੱਗੇ ਜੀ ਆਪਣੇ ਕਣਕ ਦਾ ਸੀਜ਼ਨ ਆ ਰਿਹਾ, ਕਣਕ ਦੀ ਬਿਜਾਈ ਹੋਣੀ ਹੈ, ਡੀਏਪੀ ਖਾਦ ਦੀ ਬਹੁਤ ਜ਼ਰੂਰਤ ਹੁੰਦੀ ਹੈ ਕਿਸਾਨਾਂ ਨੂੰ ਜੀ। ਡੀਏਪੀ ਖਾਦ ਫਿਲਹਾਲ ਸਾਡੇ ਕੋਲ ਤਕਰੀਬਨ 600-700 ਬੈਗ ਹੀ ਆਇਆ ਜੀ, ਤੇ ਤਕਰੀਬਨ ਕਾਫੀ ਖਪਤ ਹੈਗੀ ਹੈ ਸੁਸਾਇਟੀ ਦੇ ਵਿੱਚ, ਕਿਉਂਕਿ 8 ਪਿੰਡ ਇਸ ਸੁਸਾਇਟੀ ਨਾਲ ਜੁੜੇ ਹੋਏ ਨੇ। ਇਸ ਕਰਕੇ ਅਸੀਂ ਡੀਏਪੀ ਤੇ ਪੂਰੀ ਪ੍ਰੈਫਰੈਂਸ ਦੇਵਾਂਗੇ ਇਹ ਚੀਜ਼ ਨੂੰ ਵੀ ਡੀਏਪੀ ਦਾ ਪੂਰਾ ਪ੍ਰਬੰਧ ਕੀਤਾ ਜਾਵੇ।
ਜਿਸ ਤਰ੍ਹਾਂ ਪਰਾਲੀ ਦੇ ਨਾੜ
ਜਿਹੜੀ ਪਰਾਲੀ ਦੇ ਨਾੜ ਨੂੰ ਅੱਗ ਲਾਉਣ ਦੀ ਗੱਲ ਆ ਜੀ, ਦੇਖੋ ਪਰਾਲੀ ਦੇ ਨਾੜ ਨਾਲ ਅੱਗ ਲਾਉਣ ਨਾਲ ਬੜਾ ਪੋਲਿਊਸ਼ਨ ਫੈਲਦਾ ਜੀ, ਵਾਤਾਵਰਨ ਖਰਾਬ ਹੁੰਦਾ। ਦੇਖੋ ਸਰਕਾਰ ਵੀ ਇਸ ਗੱਲ ਵੱਲ ਧਿਆਨ ਦੇ ਰਹੀ ਹੈ। ਸਾਡਾ ਵੀ ਇਹੀ ਉਪਰਾਲਾ ਰਹੂਗਾ ਕਿ ਜ਼ਿਮੀਂਦਾਰਾਂ ਨੂੰ ਸੂਝ-ਬੂਝ ਨਾਲ ਸਮਝਾਇਆ ਜਾਵੇ ਵੀ ਭਾਈ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਇਸ ਨਾਲ ਵਾਤਾਵਰਨ ਖਰਾਬ ਹੁੰਦਾ।
ਜੀ ਡੀਏਪੀ ਦਾ ਹੀ ਹੈ 700, ਤਕਰੀਬਨ 1600 ਥੱਲੇ ਦੀ ਖਪਤ ਹੁੰਦੀ ਹੈ। ਪਿਛਲੇ ਸਾਲਾਂ 'ਚ 2-300 ਥੱਲੇ ਸਾਨੂੰ ਮਤਲਬ ਘਾਟ ਆ ਜਾਂਦੀ ਹੈ। ਪਿਛਲੇ ਸਾਲ ਕਈ ਵਾਰ ਮਿਨਿਸਟਰਾਂ ਨੇ ਇੰਟਰਫੀਅਰ ਕਰਕੇ ਟਰੱਕ ਕਿਧਰੇ ਲੈ ਗਏ ਤੇ ਇੱਥੇ ਘਾਟ ਆਈ। ਫਿਰ ਬਾਅਦ ਦੇ ਵਿੱਚ ਕਿਸਾਨ ਯੂਨੀਅਨ ਨੇ ਹਿੰਮਤ ਕਰਕੇ ਉਹ ਟਰੱਕ ਮੰਗਵਾਏ ਤਾਂ ਇੱਥੇ ਘਾਟ ਹੋਈ, ਮਤਲਬ ਫਿਰ ਪੂਰੀ ਹੋਈ। ਤਕਰੀਬਨ ਸਾਡੇ ਸੁਸਾਇਟੀ ਦੇ ਵਿੱਚ ਹਰ ਇੱਕ ਕਿਸਮ ਦੀ ਫੈਸਿਲਿਟੀ ਹੈ, ਚਾਹੇ ਸੰਦ ਲੈ ਲਓ ਜਿੰਨੇ ਵੀ ਸਾਰੇ ਸੰਦ ਨੇ, ਬੀਜਣ ਵਾਲੀ ਰੋਟਾਵੇਟਰ, ਦੂਸਰਾ ਜਿਹੜਾ ਹੈ ਸਿੱਧੀ ਬਿਜਾਈ ਵੀ ਕਰਦੇ ਨੇ ਉਹਦੇ ਨਾਲ, ਨਵਾਂ ਨਵਾਂ ਚੱਲਿਆ ਸਿਸਟਮ ਉਹ ਵੀ ਹੈਗਾ। ਤੇ ਇੱਥੇ ਮਤਲਬ ਸੁਸਾਇਟੀ ਦਾ 5-7 ਕਰੋੜ ਰੁਪਈਆ ਹੋਊਗਾ ਜਿਹੜਾ ਇਨਵੈਸਟ ਹੁੰਦਾ ਇਹਦੇ 'ਚ, ਜਿਹੜੇ ਲੋਕਾਂ ਨੂੰ ਬਹੁਤ ਫਾਇਦੇ ਹੁੰਦੇ ਨੇ। ਸਿਰਫ ਇੱਕ ਸਾਨੂੰ ਹੁਣ ਘਾਟ ਪੈ ਰਹੀ, ਤੇਲ ਦਾ ਪੰਪ ਨਹੀਂ ਸਾਡਾ ਚੱਲ ਰਿਹਾ।
ਸਰਕਾਰ ਨੇ ਬੰਦ ਕਰੇ ਹੋਏ ਨੇ, ਪਤਾ ਨਹੀਂ ਕਾਰਨ ਕੀ ਹੈ। ਅੱਗੇ ਸਾਡਾ ਪੰਪ ਚੱਲਦਾ ਸੀ, ਪੰਪ ਦਾ ਉਰੋਂ ਤੇਲ ਵੀ ਉਰੋਂ ਲੈਂਦੇ ਸੀਗੇ ਔਰ ਸਾਰੇ ਪਿੰਡ ਬੜੇ ਸਹਿਯੋਗ ਨਾਲ ਚਲਾ ਰਹੇ ਨੇ ਸੁਸਾਇਟੀ ਨੂੰ। ਤਕਰੀਬਨ ਪੰਜਾਬ ਦੇ ਵਿੱਚ 30 ਸੁਸਾਇਟੀਆਂ ਦੇ ਵਿੱਚ ਮੋਹਰੀ ਹੈ ਸੁਸਾਇਟੀ।
ਓਕੇ।
ਹਾਂਜੀ, ਇੱਥੇ ਤਕਰੀਬਨ ਇਲਾਕੇ ਦੇ ਵਿੱਚ ਸਭ ਤੋਂ ਟੌਪ ਦੀ ਸੁਸਾਇਟੀ ਚੱਲਦੀ ਹੈ। ਅਸੀਂ ਪੰਜ ਵਾਰ ਇਹਦਾ ਪ੍ਰੋਫਿਟ ਵੰਡ ਚੁੱਕੇ ਹਾਂ।
ਓਕੇ।
ਪੰਜ ਵਾਰ ਪ੍ਰੋਫਿਟ ਵੰਡ ਚੁੱਕੇ ਇਹਦਾ ਜਿਹੜੇ ਲੋਕਾਂ ਨੂੰ ਹੋਇਆ। ਹੁਣ ਇਹ ਪਹਿਲਾਂ ਸਾਡਾ ਫੋਕਲ ਪੁਆਇੰਟ ਸੀ, ਇੱਥੇ ਖਾਦ ਆਉਂਦੀ ਸੀ, ਅਸੀਂ ਖਾਦ ਦੂਈਆਂ ਸੁਸਾਇਟੀਆਂ ਸਪਲਾਈ ਕਰਦੇ ਸੀ ਜਦੋਂ ਮੈਂ ਪ੍ਰਧਾਨ ਸੀ। ਉਦੋਂ ਬਾਅਦ ਇਹਨਾਂ ਨੇ ਫੋਕਲ ਪੁਆਇੰਟ ਤੋੜਤਾ, ਹੁਣ ਸਿੱਧੀ ਮਾਰਕਫੈੱਡ ਦਿੰਦੀ ਹੈ। ਉਹ ਜਿਹੜੇ 5 ਰੁਪਏ ਸਾਨੂੰ ਥੱਲੇ ਸੀ, ਉਹ ਘੱਟ ਆਉਣ ਲੱਗ ਗਈ। ਅੱਛਾ, ਹੁਣ ਵੀ ਪ੍ਰੋਫਿਟ 'ਚ ਹੈ। ਇਹ ਪਹਿਲਾਂ ਇੱਕ ਵਾਰੀ ਹੋ ਗਈ ਸੀ ਡਾਊਨ ਜਦੋਂ ਐਨਏਪੀ ਦੇ ਲੋਕਾਂ ਨੇ ਪੈਸੇ ਨਹੀਂ ਭਰੇ, ਫਿਰ ਜਦੋਂ ਸਬਸਿਡੀ ਆ ਗਈ ਉਹਦੇ ਬਾਅਦ ਫਿਰ ਠੀਕ ਹੋ ਗਈ, ਫਿਰ ਤਨਖਾਹ ਮਿਲਣ ਲੱਗੀ ਹੈ ਨਾ ਕਰਮਚਾਰੀ ਨੂੰ। ਕਰਮਚਾਰੀ ਬਹੁਤ ਠੀਕ ਨੇ ਜੀ। ਜਿੱਦੋਂ ਵੀ ਇਹ ਬਣਾਈ ਅਸੀਂ, ਇਹ 72 ਤੋਂ ਬਣੀ ਹੋਈ ਹੈ ਜੀ। ਅਮਲਗਾਮੇਸ਼ਨ 77 ਚ ਹੋ ਗਈ, ਚਾਰੇ ਸੱਤੇ ਪਿੰਡ ਇਕੱਠੇ ਹੋ ਗਏ। ਇਕੱਠੇ ਹੋਣ ਤੋਂ ਬਾਅਦ ਇਹ ਬਹੁਤ ਸਕਸੈਸਫੁਲ ਚੱਲਦੀ ਹੈ। ਇਹ ਆਪਣੀ ਜਗ੍ਹਾ 'ਚ ਬਣੀ ਹੋਈ ਹੈ, ਇਹਦੀ ਆਪਣੀ ਮੁੱਲ ਲਈ ਵੀ ਜਗ੍ਹਾ ਹੈ ਸੁਸਾਇਟੀ। ਲੋਕਾਂ ਨੇ ਪੈਸੇ ਇਕੱਠੇ ਕਰਕੇ ਮੁੱਲ ਲਈ ਹੈ ਜੀ ਇਹ।
ਧੰਨਵਾਦ।
ਦੇਖੋ ਜੀ, ਸਰਬਸੰਮਤੀ ਹੋਈ ਹੈ, ਬਹੁਤ ਵਧੀਆ। ਬਾਕੀ ਇਹ ਵੀ ਸਰਬਸੰਮਤੀ ਹੈ ਜਿਹੜੀ ਪੋਲਿਟਿਕਸ ਤੋਂ ਦੂਰ ਹੋ ਕੇ ਹੋਈ ਹੈ, ਇਹ ਕਿਸਾਨਾਂ ਨੇ ਆਪ ਸਰਬਸੰਮਤੀ ਕਰੀ ਹੈ। ਸੁਸਾਇਟੀ ਦੀਆਂ ਸਮੱਸਿਆ ਕੀ ਨੇ? ਸੁਸਾਇਟੀ ਦੀਆਂ ਸਮੱਸਿਆ ਕੁਛ ਵੀ ਨਹੀਂ ਹੁੰਦੀਆਂ ਜੇ ਸਰਕਾਰ ਥੋੜ੍ਹਾ ਜਿਹਾ ਧਿਆਨ ਦੇਵੇ। ਡੀਏਪੀ ਦੀ ਖਾਦ ਹੈ, ਸਮੇਂ ਸਿਰ ਮਿਲ ਜੇ। ਜਿਵੇਂ ਸਾਡੇ ਸਾਰੇ ਸੁਸਾਇਟੀ ਵਾਲੇ ਜਿਹੜੇ ਵਰਕਰ ਨੇ, ਉਹ ਇੰਨਾ ਉਪਰਾਲਾ ਕਰਦੇ ਨੇ ਤਾਂ ਖਾਦ ਪਹੁੰਚਦੀ ਹੈ। ਬਾਕੀ ਜਿਹੜੀ ਤੁਸੀਂ ਪਰਾਲੀ ਦੀ ਸਮੱਸਿਆ ਦੀ ਗੱਲ ਕਰਦੇ ਹੋ, ਸਾਡੀ ਸੁਸਾਇਟੀ ਕੋਲ ਹਰੇਕ ਮਤਲਬ ਉਹਦਾ ਔਜ਼ਾਰ ਹੈਗਾ। ਲੋਕਾਂ ਨੂੰ ਵਰਤਣ ਲਈ ਅਸੀਂ ਪ੍ਰੇਰਿਤ ਕਰ ਰਹੇ ਹਾਂ ਵੀ ਲੋਕ ਉਹਨੂੰ ਵਰਤਣ। ਰੋਟਾਵੇਟਰ, ਸੁਪਰ ਸੀਡਰ, ਮਲਚਰ, ਸਾਰੇ ਸੰਦ ਹੈਗੇ, ਬਹੁਤ ਘੱਟ ਹੀ ਕਿਰਾਏ ਤੇ ਉਪਲਬਧ ਹੁੰਦੇ ਨੇ, ਸਿਰਫ 100 ਰੁਪਏ ਘੰਟੇ ਤੇ। ਅਸੀਂ ਤਾਂ ਬਾਕੀ ਕਿਸਾਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਪਰਾਲੀ ਨੂੰ ਅੱਗ ਕੋਈ ਨਾ ਲਾਓ। ਮੈਂ ਖੁਦ 8 ਸਾਲ ਹੋ ਗਏ ਕੋਈ ਅੱਗ ਨਹੀਂ ਲਾਈ ਹੈਗੀ। ਅਸੀਂ ਗੱਠਾਂ ਵੀ ਬਣਾ ਰਹੇ ਹਾਂ ਤੇ ਬਾਕੀ ਉਹਨੂੰ ਪਰਾਲੀ ਨੂੰ ਵਿੱਚ ਵੀ ਮਲਚਰ ਕਰ ਰਹੇ ਹਾਂ। ਮਲਚਰ ਕਰਕੇ ਸੁਪਰ ਸੀਡਰ ਨਾਲ ਕਣਕ ਬੀਜੀ ਆਪਾਂ ਨੇ, ਬੜੀ ਵਧੀਆ ਕਣਕ ਹੋਈ ਹੈ। ਪਰ ਸਰਕਾਰ ਹੈ ਜਿਹੜੀ, ਇਹ ਸਾਥ ਨਹੀਂ ਦੇ ਰਹੀ। ਸਰਕਾਰ ਕਿਤੇ ਨਾ ਕਿਤੇ ਆ ਕੇ ਵਖਰੇਵੇਂ ਕਰਦੀ ਹੈ ਲੋਕਾਂ ਦੇ, ਧੜੇਬੰਦੀਆਂ ਬਣਾ ਕੇ ਪਿੰਡਾਂ 'ਚ ਜਾ ਕੇ। ਸਾਡੇ 8 ਪਿੰਡਾਂ 'ਚ ਕੋਈ ਧੜੇਬੰਦੀ ਨਹੀਂ ਹੈਗੀ, ਤੁਸੀਂ ਦੇਖ ਰਹੇ ਹੋ ਵੀ।